ਮਾਮਲਾ ਦਰਾਹਾ ਦੇ ਬਾੜ ਨੰਬਰ 10 ਦਾ ਜਿੱਥੇ ਕਿ ਬੀਤੇ ਦਿਨੀ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਗਲੀਆਂ ਵਿੱਚ ਕੀਤੇ ਨਜਾਇਜ਼ ਕਬਜ਼ਿਆਂ ਉੱਪਰ ਪੀਲਾ ਪੰਜਾ ਚਲਾਇਆ ਗਿਆ ਸੀ ਇੱਥੇ ਹੀ ਇੱਕ ਘਰ ਦੇ ਵਿੱਚ ਜੋ ਘਰ ਦੇ ਅੱਗੇ ਕੰਧ ਉੱਪਰ ਡਿਜ਼ਾਈਨ ਬਣਾਏ ਗਏ ਸਨ ਉਹ ਵੀ ਢਵਾਏ ਗਏ ਸਨ ਇਸ ਪਰਿਵਾਰ ਦੀ ਬੀਬੀ ਨੇ ਮੀਡੀਆ ਅੱਗੇ ਮੁਖਾਤਬ ਹੋ ਕੇ ਦੱਸਿਆ ਕਿ ਉਸ ਨਾਲ ਬਿਲਕੁਲ ਤੱਕਾ ਕੀਤਾ ਗਿਆ ਜਦੋਂ ਕਿ ਪੂਰੇ ਸ਼ਹਿਰ ਦੇ ਵਿੱਚ ਪੂਰੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੀਆਂ ਆ ਉਸਾਰੀਆਂ ਆਮ ਗੱਲਾਂ ਨੇ ਹਾਂ ਜੀ ਵੀ ਜੀ ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਆਂ ਮੈਂ ਦਰਾਹੇ ਦੀ ਰਹਿਣ ਵਾਲੀ ਆਂ ਮੇਰਾ ਪਰਮਜੀਤ ਨਾਮ ਹੈ ਵਿਧਵਾ ਮੈਂ ਨੇ ਬਲਜੀਤ ਸਿੰਘ ਵਿਧਵਾ ਪਰਮਜੀਤ ਕੌਰ ਅੱਛਾ ਮੇਰੇ ਨਾਲ ਬਹੁਤ ੱਕਾ ਹੋ ਰਿਹਾ ਬੀਤੇ ਦਿਨੀ ਜੋ ਨਗਰ ਕੌਂਸਲ ਵੱਲੋਂ ਦਰਾਹਾ ਪਿੰਡ ਦੇ ਵਿੱਚ ਕਾਰਵਾਈ ਕੀਤੀ ਗਈ ਹੈ ਜੋ ਘਰਾਂ ਕੇ ਥੇੜੀਆਂ ਬਣਾਈਆਂ ਲੋਕਾਂ ਨੇ ਉਹ ਢਾਈਆਂ ਗਈਆਂ ਨੇ ਤੁਹਾਡੀ ਕੀ ਸ਼ਿਕਾਇਤ ਆ ਹਾਂਜੀ ਮੇਰੀ ਸ਼ਿਕਾਇਤ ਹੈ ਮੈਂ ਕਿਸੇ ਦੇ ਟਵਾਨ ਦੇ ਵਿੱਚ ਖੁਸ਼ ਨਹੀਂ ਸਾਂਗੀ ਮੈਂ ਤਾਂ ਕਿ ਮੇਰੇ 3 ਇੰਚ ਇੱਕ ਘੇਟੇ ਮੈਂ ਝੂਠ ਨਹੀਂ ਬਣਾਈ ਇਹ ਕਿੱਟ ਲਈਏ ਮੈਨੂੰ ਨਹੀਂ ਪਤਾ ਉਹ 3 ਇੰਚ ਦੀ ਹੁੰਦੀ ਹੈ ਮੈਨੂੰ ਨਹੀਂ ਪਤਾ 4 ਇੰਚ ਦੀ ਹੁੰਦੀ ਹੈ ਕਿਉਂਕਿ ਮੇਰੀ ਕੰਧ ਪਹਿਲਾਂ ਹੀ ਪਣੀ ਸੀ ਮੈਂ ਡਿਜ਼ਾਈਨ ਬਣਾਣ ਲੱਗੀ ਸੀ ਮੇਰਾ ਨਕਸ਼ਾ ਵੇਖ ਸਕਦੇ ਹੋ ਤੁਸੀਂ ਮੈਂ ਨਵਾਂ ਨਕਸ਼ਾ ਬਣਾਇਆ ਇਹ ਮੈਂ ਬਾਹਰ ਗਈ ਸਾਂ ਕੈਨੇਡਾ ਮੈਂ ਜਦੋਂ ਘਰ ਆਈ ਮੇਰਾ ਘਰ ਖਸਤੀ ਹਾਲਤ ਵਿੱਚ ਹੋਇਆ ਸੀ ਮੈਂ ਆਨ ਕੇ ਰਿਪੇਅਰ ਕਰਾਣ ਲੱਪੀ ਉਹਦੇ ਉੱਤੇ ਆਪਣੇ ਘਰ ਦੀ ਪਤਾ ਨਹੀਂ ਕੀ ਤਕਲੀਫ ਹੈ 4 ਇੰਚ ਬਾਹਰ ਕੱਢਣਾ ਕੀ ਤਕਲੀਫ ਹੈ ਕਿਉਂਕਿ ਸਾਰੇ ਪਿੰਡ ਦੇ ਵਿੱਚ ਜਿੰਨੀਆਂ ਵਿਆਹ ਨੇ ਲੋਕਾਂ ਨੇ 3 3 4 4 ਫੁੱਟ ਘਾਵਦਾਈਆਂ ਨੇ ਮੇਰੇ ਘਰ ਦੇ ਅੱਗੇ ਵੇਖ ਲਓ ਮੇਰੀ ਵਧਰੀ ਜਿਹੜੀ ਥਾਈ ਜੀ ਬਣਾ ਦੇ ਕੀ ਬਣਾਉਂਦੇ ਨੇ ਉਹ ਵੇਖ ਲਓ ਮੇਰੀ ਕਿੰਨੀ ਕੁ ਬਾਹਰ ਨਿਕਲੀ ਹੈ ਮੇਰੇ ਘਰ ਵੀ ਵੇਖ ਸਾਜ ਕਿੰਨੀ ਕੁ ਬਾਹਰ ਨਿਕਲੀ ਹੈ ਜੇ ਮੈਂ ਕਾਂਦੇ ਦੇ ਵਿੱਚ 3 ਇੰਚ ਸਾਰੀ ਮੈਂ ਬਾਹਰ ਕਰ ਲਈਏ ਕਾਂ ਤੋਂ ਥਮਲੇ ਜਿਹਾ ਬਣਾ ਲਿਆ ਤੇ ਜੈਨ ਦੇ ਵਾਸਤੇ ਕਿਉਂਕਿ ਸਾਰਿਆਂ ਦੇ ਥਮਲੇ ਬਣੇ ਨੇ ਮੇਰੇ ਥੰਮਲੇ ਤੋਂ ਕਿਉਂ ਮੇਰੀ ਸ਼ਿਕਾਇਤ ਆ ਜਾ ਕਿਤੇ ਸਾਰੇ ਜਣੇ ਦੋਂਦੋਂ ਕਰਦਿਗੇ ਆ ਗਏ ਨੇ ਪੀਲਾ ਪੰਜਾ ਲੈ ਕੇ ਦੱਸੋ ਪੀਲੇ ਪੰਜੇ ਨੇ ਨਾ ਮੇਰੀ ਕੋਠੀ ਟਾਣੀ ਸੀ ਉਹ ਤੇ ਹੱਥ ਨਾਲ ਵੀ ਟਰ ਸਕਦਾ ਈ ਜਿਹੜਾ ਦਿਨ ਪੀਲਾ ਪੰਜਾ ਮੈਂ ਅੱਗੇ ਹੋ ਗਈ ਮੱਖਣ ਆ ਆਪਣੇ ਉੱਤੇ ਮੇਰੇ ਬੱਚੇ ਦੋਨੇ ਬਿਮਾਰ ਨੇ ਦੋ ਬੱਚੇ ਨੇ ਮੇਰੇ ਦੋਨੇ ਬਿਮਾਰ ਨੇ ਕਿਸਾਨ ਭਾਰਤੀ ਕਿਸਾਨ ਯੂਨੀਅਨ ਦਾ ਪਲਤਾਨ 골ਡੀ ਮਾਨ ਉਦੇ ਨਾਲ ਫੋਟੋ ਵੇਖੋਂ ਨਗੀਆਂ ਤੁਹਾਡੇ ਸਾਰੇ ਤੁਸੀਂ ਅੱਖੋਂਗੇ ਮੇਰਾ ਬੇਟਾ ਬੇਟਾ ਬਹੁਤ ਬਿਮਾਰ ਹੈ ਪੋਨੋ ਵਿੱਚ ਦਾਖਲ ਹੈ ਮੈਂ ਕਿਹਾ ਮੈਂ ਬਹੁਤ ਦੁਖੀਆਂ ਵੀ ਮੇਰੇ ਨਾਲ ਤੱਕਾ ਨਾ ਕਰੋ ਤੁਸੀਂ ਤੁਸੀਂ ਮੇਰਾ ਉਧਰ ਠਾ ਕੇ ਆਏ ਹੋ ਉਧਰ ਮੇਰੇ ਇਨੇ ਪੈਸੇ ਲੱਗੇ ਨੇ ਹੁਣ ਫਿਰ ਤੁਸੀਂ ਮੇਰਾ ਇੱਥੇ ਹੁਣ ਤੇ 3 ਇੰਚ ਲੱਗ ਲੱਗ ਗਿਆ 3 ਇੰਚ ਇਹ ਸਾਰਾ ਲਗਾਓ ਬੇਟੇ ਜੜੀਗੇ ਹੁਣ ਤੁਸੀਂ ਮੇਰਾ ਇੱਥੇ ਠਾਣ ਲੱਗ ਮੈਨੂੰ ਕਿਉਂ ਦੁਖੀ ਕਰਦੇ ਹੋ ਇਹਨਾਂ ਵੀ ਮੇਰੇ ਬੱਚੇ ਬਿਮਾਰ ਨੇ ਤਾਂ ਮੇਰਾ ਬੱਚਾ ਤਰਨੇ ਦੇ ਦੇ ਕੇ ਤੇ ਮੇਰਾ ਬੱਚਾ ਬਿਮਾਰ ਹੋ ਗਿਆ ਤੇ ਮੈਂ ਉਹ ਨੋਟਾ ਵਾਲਾ ਮੈਂ ਕਿਹਾ ਤੂੰ ਪੁੱਤਰ ਨਾ ਜਾ ਜਦੋਂ ਤੁਸ ਜਾਨਾ ਤੂੰ ਬਿਮਾਰ ਹੋ ਜਾਣਾ ਮੇਰਾ ਨਾ ਇੰਨਾ ਤਕਾਇ ਨਾ ਨਕੀਤਾ ਬਹੁਤ ਵੇਖੋ ਤੁਸੀਂ ਸਾਰੇ ਪਿੰਡ ਦੀਆਂ ਬਾਹਰ ਇੰਨੇ ਵੱਧਰੇ ਨਿਕਲੇ ਨੇ ਕਿਸੇ ਨੇ ਕੋਨਾਂ ਤੇ ਤੇ ਕੋਈ ਕਾਰਵਾਈ ਨਹੀਂ ਕੀਤੀ ਕਿ ਇੱਕ ਵਿਚਾਰੇ ਤੇ ਉਹਦੇ ਆਪ ਹੀ ਬਾਹਰ ਹੋ ਪੱਪੂ ਆਪੀ ਉਹ ਬਾਹਰ ਹੈ ਉਹਦਾ ਟਾਗੇ ਨਹੀਂ ਤੇ ਉਹ ਵੀ ਨਾ ਮੇਰਾ ਲਾਂਦੇ ਨੇ ਆਂਦੇ ਨਹੀਂ ਨੇਟ ਹੋਇਆ ਮੈਨੂੰ ਆਣ ਕੇ ਮੇਰੇ ਕੋਲ ਦੱਸੇ ਕੋਈ ਵੀ ਮੇਰੇ ਕੋਲ ਆਣ ਕੇ ਨਾਲਵੇਂ ਮੈਂ ਉਹਨੂੰ ਆਖਿਆ ਵੇਂਦਾ ਇਹਦਾ ਟਾ ਦਿਓ ਮੈਂ ਸਾਰੇ ਪਿੰਡਿਆਂ ਦੀ ਮੈਂ ਸਾਰੇ ਪਿੰਡਿਆਂ ਜਾ ਕੇ ਵੇਖੋ ਇੱਕ ਬਾਰ ਕਿੰਨੇ ਕਿੰਨੇ ਨਿਕਲੇ ਨੇ ਆ ਜਿਹੜੀਆਂ ਥੜੀਆਂ ਜੀਆਂ ਬਣਾਦੇ ਹੋ ਘਰ ਤੋਂ ਬਾਹਰ ਕਿੰਨੇ ਕਿੰਨੇ ਨਿਕਲੇ ਨੇ ਮੈਂ ਸਾਰੇ ਪਿੰਡਾਂ ਦੀਆਂ ਵੀ ਤੁਸੀਂ ਵੇਖੋ ਜਾ ਕੇ ਜੇ ਤੁਸੀਂ ਉਹਨਾਂ ਦੇ ਟਾਂ ਦੇ ਉੱਤੇ ਮੇਰਾ 3 ਇੰਚ ਵੀ ਟਾ ਦਿਓ 3 ਇੰਚ ਲਈ ਆਂਦੇ ਨੇ ਆਸਾਨੀ ਟਾਏ ਤੁਸੀਂ 3 ਇੰਚ ਲਈ ਮੇਰਾ ਲੈ ਆਇਆ ਲੱਕੜਾ ਤੇ ਪੀਲਾ ਪੰਜਾ ਲੈ ਕੇ ਆਇਆ 3 ਇੰਚ ਲਈ ਉਹਦੇ ਹੱਥ ਨਾਲ ਵੀ ਟੜ ਜਾਣੀ ਇੱਕ ਇੱਕ ਇੱਟ ਤੇ ਉਹਦਾ ਵੀ ਨਿਕਲੀ ਜਾ ਸਕਦੀ ਹੈ ਉਹ ਤਾਂ ਫਿਰ ਮੈਂ ਕਿਹਾ ਮੈਂ ਪੀਲਾ ਪੰਜਾਨੀ ਚੱਲਣ ਦੇਣਾ ਮੈਂ ਆਪੇ ਆਪਣੇ ਨੌਕਰ ਨੂੰ ਆਖਿਆ ਮੈਂ ਕਿ ਤੂੰ ਟਾ ਦੇ ਕੋਈ ਨਾ ਟਾਰੇ ਫਮਲੇ ਇਹ ਖੁਸ਼ ਹੋ ਜਾਣ ਹੱਥ ਦੇ ਨਮਖੋਣ ਕਰਦੇ ਨੇ ਕਈ ਗਾਣਾ ਕਰਦੇ ਨੇ ਬਿੰਨੂ ਮੈਂ ਇਨੀ ਦੁਖੀ ਹੋਈਆਂ ਦੋਨੇ ਬੱਚੇ ਮੇਰੇ ਬਿਮਾਰ ਨੇ ਹਸਪੀਟਲ ਤਾਂ ਆਉਂਦੇ ਇੰਨਾ ਮੈਨੂੰ ਇੰਨਾ ਦੁੱਖ ਕੀ ਕੀਤਾ ਕਦੇ ਗੱਡੀ ਜਿਹੜੀ ਉਹ ਸੱਜੇ ਤੇ ਘੱਲਣ ਕੇ ਰਾਤ ਬਰਾਤੇ ਮੈਨੂੰ ਆਪਣੇ ਮੁੰਡੇ ਨੂੰ ਲੈ ਕੇ ਫੋਲੋ ਚ ਜਾਣਾ ਪੈਂਦਾ ਅੱਗੇ ਦੱਸਣ ਕੇ ਵੀ ਨਿਕਲਿਆ ਨਾ ਬਾਹਰ ਨਾ ਨਿਕਲੇ ਮੈਨੂੰ ਇੰਨਾ ਜਹ ਦੁਖੀ ਕੀ ਕੀਤਾ ਮੈਂ ਦੱਸ ਨਹੀਂ ਸਕਦੀ ਮੈਂ ਕਿੰਨੂ ਦੱਸਾਂ ਮੇਰੇ ਬੱਚੇ ਨੇ ਮੇਰੇ ਬੱਚਾ ਠੀਕ ਹੁੰਦਾ ਜਿਵੇਂ ਉਹ ਵੀ ਆਪਣੇ ਕਿਸਾਨੀ ਹੁੰਦੇ ਸਾਰੇ ਪ੍ਰਧਾਨ ਸਾਹਿਬ ਨੂੰ ਸਾਰਿਆਂ ਨੂੰ ਭਾਰਤ ਕਿਸਾਨ ਜੁਨੀਆ ਦਾ ਪ੍ਰਧਾਨ ਹੈ ਜਿਹਨੇ ਰਾਜੇਵਾਲ ਦੇ ਹਾਂ ਜੀ ਹਾਂ ਜੀ ਉਹਨਾਂ ਦਾ ਪ੍ਰਧਾਨ ਹੈ ਨਾਲ ਵੇਖੋ ਰਾਜੇਵਾਲ ਦੀ ਉਹਦੀ ਫੋਟੋ ਉਹਨੇ ਜਿੱਥੇ ਤਰਨੇ ਇੰਨੇ ਥਾਤੇ ਦਿੱਤੇ ਨੇ ਮੈਂ ਤਾਂ ਜੇ ਕੁਝ ਵੀ ਨਹੀਂ ਫੋਟੋ ਦੇਂਦੀ ਭਈ ਜੇ ਮੇਰੀ ਸਾਰੇ ਵੇਖੋ ਮੇਰੇ ਕੋ ਕਿੰਨੀਆਂ ਕੋ ਫੋਟੋ ਨੇ ਅਖਬਾਰ ਵਿੱਚ ਆਇਆ ਟੀਵੀ 'ਚ ਆਉਦਾ ਪ੍ਰਧਾਨ ਬੰਦਾ ਤੇ ਮੈਂ ਪਾਇਆ ਗੱਲ ਦੇ ਵਿੱਚ ਵੇਖੋ ਪਾਇਆ ਤੁਸੀਂ ਵੇਖੋਗੇ ਤਾਂ ਫੋਟੋ ਮੇਰੇ ਨਾਲ ਭੇਜ ਨਹੀਂ ਆ ਨਗਰ ਕੌਂਸਲ ਦੇ ਅਧਿਕਾਰੀ ਆਏ ਸੀਗੇ ਇੱਥੇ ਬਿਲਡਿੰਗ ਇਨਸਪੈਕਟਰ ਆਇਆ ਸੀ ਤੁਸੀਂ ਕਿਹਾ ਨਹੀਂ ਉਸ ਨੂੰ ਵੀ ਦਰਾਹਾ ਸ਼ਹਿਰ ਦੇ ਵਿੱਚ ਸਾਰੇ ਬਣੇ ਹੋਏ ਨੇ ਤੁਸੀਂ ਮੇਰੇ ਤੇ ਕਿਆ ਨੇ ਹਾਂ ਕਿਆ ਹੁੰਦੀ ਤੁਹਾਡੀ ਤਾਂ شکایت ਮੈਂ ਮੇਰੇ ਤੇ ਕਿਉਂ ਸ਼ਕੰਦ ਬੀਬੀ ਚਪਕਾਰ ਤੇਰੇ ਤੇ شکایت ਆਈ ਕਿ ਹਾਂ ਤੇਰੇ ਤੇ ਆਇਆ ਤੇਰੇ ਤੇ شکایت ਆਈਏ ਮੈਨੂੰ ਨਹੀਂ ਪਤਾ ਹੋਰ ਕਿਹ ਤੇ ਆਈਏ ਮੈਂ ਫੇਰ ਆਖੇ ਮੈਂ ਮੈਨੂੰ ਕੋਈ ਨੋਟਿਸ ਅੱਗੇ ਵੀ ਇਹਨਾਂ ਮੇਰਾ ਬਾਟ ਆਇਆ ਪੀਲਾ ਪੰਜਾਬ ਦੇ ਤੇ ਵੀ ਚਲਾਇਆ ਫੇਰ ਮੈਂ ਕਿਉਂਕਿ ਮੈਂ ਜਾ ਕੇ ਪ੍ਰਧਾਨ ਸਾਹਿਬ ਸੁਣਦੇ ਹੋਣਗੇ ਜੋ ਸਭ ਸੁਣਦੇ ਹੋਣਗੇ ਮੈਂ ਤੇ ਮੇਰਾ ਬੇਟਾ ਉਹਨਾਂ ਕੋ ਗਏ ਆ ਅਸੀਂ ਪਰਮਿਸ਼ਨ ਲੈ ਕੇ ਆਇਆ ਤਾਂ ਅਸੀਂ ਬਣਾਣਾ ਸ਼ੁਰੂ ਕੀਤਾ ਉਹਨੂੰ ਉਹੋ ਹੀ ਖੰਧਾ ਚੁੱਕਿਆ ਉਹਨਾਂ ਨੇ ਆਖਿਆ ਉਹੋ ਹੀ ਖੰਧ ਜਿਹੜੀ ਤੁਹਾਡੀ ਪਨਾਣੀ ਵੇਲੀ 25 ਸਾਲ ਦੀ ਬਣੀ ਸੀ ਚਾਰ ਦੁਵਾਰੀ ਬਣੀ ਸੀ ਕਿਉਂਕਿ ਜਿਹੜੀ ਹੁਣ ਗੱਲਬਾਤ ਹੋਈ ਆ ਸਿਰਫ ਜੋ ਤੁਹਾਡੀ 3 ਇੰਚ ਦੀ ਤੁਹਾਡਾ ਬਾਹ ਤੁਸੀਂ ਡਿਜ਼ਾਈਨ ਬਣਾ ਰਾਇਆ ਸੀ ਉਸ ਕਰਕੇ ਤੁਹਾਡੀ ਸ਼ਿਕਾਇਤ ਕੀਤੀ ਹਾਂਜੀ ਉਸ ਕਰਕੇ ਹੁਣ ਮੇਰੇ ਹਾਂਜੀ ਉਸ ਕਰਕੇ ਪੀਲਾ ਪੰਜਾ ਲੈ ਕੇ ਆਏ ਨੇ ਜੇ ਤਾਂ ਦੇ ਤਾਂ ਮੇਰੇ ਨਾਲ ਕੋਠੀ ਵੀ ਟੜ ਜਾਣੀ ਮੈਂ ਤੇ ਰੱਗੇ ਹੋਦੀ ਮੈਂ ਕਹਿੰਦਾ ਪੀਲਾ ਪੰਜਾ ਨਹੀਂ ਮੇਰਾ ਲੱਗਾ ਮਜ਼ਦੂਰ ਲੱਗਾ ਮੈਂ ਆਪੀ ਟਵਾ ਦੇਣੀ ਮੈਂ ਫਿਰ ਆਵਟਵਾ ਦਿੱਤਾ ਦਰਾਹੇ ਪਿੰਡ ਚ ਕਿੰਨੇ ਕੁ ਲੋਕਾਂ ਦੇ ਇਸ ਤਰ੍ਹਾਂ ਦੇ ਡਿਜ਼ਾਈਨ ਬਣਾਨੇ ਜਾਂ ਖੇੜੀਆਂ ਕੀਤੇ ਨੇ ਸਾਰੇ ਪਿੰਡ ਨੇ ਤਕਰੀਬਨ ਅੱਧੇ ਪਿੰਡ ਨੇ ਬਾਹ ਡਿਜ਼ਾਈਨ ਕਰਦਾ ਤੇ ਬਣਾਏ ਨੇ ਜਾ ਕੇ ਸਰਵੇ ਕਰਕੇ ਦੇਖ ਲੈਣ ਮੇਰਾ ਹੀ ਕਿਉਂ ਇਹਨਾਂ ਨੂੰ ਚੁਭਿਆ ਮੇਰਾ ਹੀ ਕਿਉਂ ਇਹਨਾਂ ਨੇ ਇਸ ਤਰ੍ਹਾਂ ਕੀਤਾ ਮੇਰ ਨਾਲ ਇੰਨਾ ਇਨਨੇ ਧੱਕਾ ਕੀਤਾ ਇਹ ਤੇ ਇੱਥੇ ਵੀ ਨਹੀਂ ਰਹਿੰਦਾ ਜਿੰਨੇ ਮੇਰ ਨਾਲ ਖੜਾਇਆ ਨਾ ਉਹ ਇੱਥੇ ਵੀ ਨਹੀਂ ਰਹਿੰਦਾ ਤੇ ਇੱਕ ਉਹ ਜਿਹੜਾ ਆਪਣਾ ਕਲਵੀਰ ਮੈਂ ਨਾਂ ਲਵਾਂਗੀ ਤੂੰ ਆਂਦੇ ਨਾਲ ਮੈਂ ਨਾਂ ਲਵਾਂਗੀ ਨਾ ਕਲਵੀਰ ਤੇ ਆ ਆਪਣਾ ਕਾਲਾ ਇਹ ਕਾਲਾ ਇੱਥੇ ਪੰਤੇ ਪਾਈ ਕਰੀਂਦਾ ਇੱਥੇ ਵੀ ਨਹੀਂ ਰਹਿੰਦਾ ਹੈਗਾ ਇਹਨਾਂ ਆਣ ਕੇ ਬੰਦੇ ਇਕੱਠੇ ਕਰਕੇ ਮੁੰਡੇ ਮੇਰਾ ਮੁੰਡਾ ਬਿਮਾਰੇ ਮੇਰਾ ਮੁੰਡਾ ਨਹੀਂ ਇਕੱਠੇ ਕਰਨ ਜੋਗਾ ਮੁੰਡੇ ਇਹ ਥੋੜਾ ਵੀ ਜਦੋਂ ਮਰਜ਼ੀ ਇਕੱਠੇ ਕਰਨਗੇ ਕੱਲ ਨੂੰ ਮੇਰੀ ਕੋਠੀ ਵੀ ਢਵਾਣਗੇ ਕੱਲ ਨੂੰ ਇੱਥੇ ਉਹ ਜਿਹੜਾ ਮੈਂ ਬਣਾਇਆ ਵੇਲੀ ਬਣਾਈਏ ਉਹ ਵੀ ਮੇਰੀ ਢਵਾਣਗੇ ਇਹ ਕੋਈ ਗੱਲ ਹੈ ਵੀ ਜਈ ਤਕਾ ਕਰਨਾ ਕਈ ਦੌਰ ਸਤੇ ਇੰਨਾ ਤਕਾ ਕਰਨਾ ਕਿੰਨੇ ਕਿੰਨੇ ਘਟਾਈਆਂ ਨੇ ਇੱਥੇ ਹੁਣ ਜਿਹੜੀਆਂ ਘਟਾਈਆਂ ਨੇ ਜੋ ਕੋਈ ਵੀ ਇੱਕ ਵਿਚਾਰੇ ਦੀ ਉਹ ਬਾਹਰ ਕੈਨੇਡਾ ਨੇ ਉਹ ਤੇ ਇੱਥੇ ਵੀ ਨਹੀਂ ਆਗੇ ਜਿਨ੍ਹਾਂ ਦੀ ਢਾਈਏ ਤੇ ਆਂਦੇ ਨੂੰ ਉਹਨਾਂ ਢਵਾਏਗੇ ਜੇ ਮੇਰੇ ਘਰ ਨੇ ਤੇ ਮੇਰੀ ਤੁਸੀਂ ਢਾਣ ਆਇਓ ਪੀਲਾ ਪੰਜਾ ਲੈ ਕੇ ਆਇਓ 3 ਇੰਚਲੀ ਪੀਲਾ ਪੰਜਾ ਲੈ ਕੇ ਆਇਓ ਤੁਸੀਂ ਪੇਲਾ ਪੁੱਛੇ ਉਹਨਾਂ ਦੀ ਟਾਂ ਨਹੀਂ ਆਏ ਹੋਗੇ ਤਾਂ ਹੀ ਪੀਲਾ ਪੰਜਾ ਲਿਆਂਦਾ ਤੁਸੀਂ ਤੇ 3 ਇੰਚ ਜਦੋਂ ਪੀਲਾ ਪੰਜਾ ਨਹੀਂ ਚੱਲਣਾ ਹੋ ਤੇ ਇਹ ਕਵ ਆਪਣਾ ਕਈ ਮਾਰਨ ਤੇ ਉਹ ਜਾਂਦੀ ਗੇਟ ਟੁੱਟ ਕੇ ਦੀ ਉਹਦੇ ਤੇ ਪੀਲਾ ਪੰਜਾ ਲੈ ਕੇ ਆਏ ਨੇ ਪੀਲਾ ਪੰਦਾ ਲੈ ਕੇ ਆਏ ਨੇ ਉਹਨਾਂ ਲਈ ਵੀ ਲੈ ਕੇ ਆਏ ਨੇ ਪੀਲਾ ਪੰਦਾ ਕਿਉਂਕਿ ਉਹ ਜਿਨ੍ਹਾਂ ਨੂੰ ਮੇਰੇ ਕਿਹੜੇ ਦਰਵਾਜ਼ੇ ਅੰਦਰ ਹੀ ਮੈਂ ਤਾਂ ਵਿਚਾਰਿਆਂ ਨੇ ਮੈਨੂੰ ਕਦੇ ਕੁਝ ਨਹੀਂ ਸਾਨੂੰ ਆਖਿਆ ਗੱਡੀਆਂ ਸੀ ਉਤੋਂ ਦੀ ਵੀ ਲਗਾ ਲਈ ਤੇ ਸਾਨੂੰ ਕਦੇ ਨਹੀਂ ਸੋਣਾ ਕੋ ਜਾ ਆਖਿਆ ਵੀ ਤੁਸੀਂ ਗੱਡੀ ਕਿਉਂ ਲਗਾਉਂਦੇ ਹੋ ਵੀ ਸਾਡੀ ਥੜੀ ਖਰਾਬ ਕਿਸੇ ਨੂੰ ਵੀ ਉਹਨਾਂ ਕਦੇ ਵਿਚਾਰਿਆਂ ਨੇ ਕੁਝ ਨਹੀਂ ਸੀ ਕਿਹਾ ਮੇਰ ਨਾਲ ਪੇਦ ਪਾਪ ਕੀਤਾ ਗਿਆ ਮੇਰ ਨਾਲ ਜਲਸੀ ਕੀਤੀ ਗਈ ਮੇਰ ਨਾਲ ਬਹੁਤ ਜ਼ਿਆਦਾ ਤੱਕਾ ਕੀਤਾ ਗਿਆ ਮੈਨੂੰ ਦਾਵੇ ਦੇਣ ਦੇ ਉੱਧਰ ਵੀ ਟਾ ਦੇਾਂਗੇ ਤਾਂ ਮੈਂ ਮੈਨੂੰ 15-20 ਲੱਖ ਮੇਰਾ ਲੱਗਾ ਮੈਨੂੰ ਦੇ ਦੇਣ ਤੇ ਟਾ ਦੇਣ ਉਹ ਵੀ ਮੇਰਾ ਜਿਹੜਾ ਲੱਗਾ ਅੱਗੇ ਮੈਂ ਦੁਬਾਰੀ ਵਾਰ ਲਾਇੰਦੇ ਪੈਸੇ ਹੁਣ ਜੇ ਟਾਣਗੇ ਹੁਣ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਹੁਣ ਜੇ ਮੇਰਾ ਟਾਣਗੇ ਕਿਉਂ ਕਹਿੰਦੇ ਕਿ ਮੈਂ ਪਰਮਿਸ਼ਨ ਲਿਆ ਕੇ ਫੇਰ ਮੈਂ ਆਪਣਾ ਬਣਾਇਆ ਮੈਂ ਉਦਾਂ ਨਹੀਂ ਬਣਾਇਆ ਕੀ ਮੰਨ ਕਰਦੇ ਹੋ ਪ੍ਰਸ਼ਾਸਨ ਤੋਂ ਮੈਨੀਆਂ ਮੇਰੇ ਨਾਲ ਜਿਹੜਾ ਤੇ ਕੋਈ ਮੇਰੇ ਨਾਲ ਨੰਸਾਬ ਕੀਤਾ ਜੇ ਮੇਰੇ ਨਾਲ ਕਹੂ ਤਾਂ ਕਾ ਕਰਦੇਂ ਮੈਂ ਨਨ ਸਾਹ ਕੀ ਤਜੇ ਬੱਚੇ ਮੇਰੇ ਬਿਮਾਰ ਮੇਰਾ ਬੱਚਾ ਹਸਪੀਟਲ ਹੋਰ ਵੀ ਪਤਾ ਕਰ ਲ ਮੇਰੇ ਬੱਚਾ ਪੁਰਾਣ ਹਸਪੀਟਲ ਵਿੱਚ ਪਿਆ ਹੈ ਮੈਂ ਇਕੱਲੀ ਜਿਹੜੀ ਬੱਚੇ ਮੇਰਾ ਕੋਈ ਬਾਹਰ ਆਇਆ ਇਕੱਲੀ ਜਣੀ ਮੈਂ ਆਪਣਾ ਆ ਦੇਖ ਲੋਤੀ ਰਹੀਆਂ ਇਕੱਲੀ ਮੈਂ ਆਪਣਾ ਕਰਨੀਆਂ ਪਈ ਵੀ ਆਪਣਾ ਜੋ ਹੈ ਉਹ ਦੁਹੇਤਾ ਲਿਆ ਸੀਮਟ ਲਿਆ ਸਭ ਕੁਝ ਕਿਉਂਕਿ ਮੇਰੇ ਬੱਚਾ ਦੇ ਬਿਮਾਰ ਹੈ ਮੇਰਾ ਨੰਨਾ ਤੱਕਾ ਹੋ ਰਿਹਾ ਬਦੱਸ ਨਹੀਂ ਸਕਦੀ ਹੱਸਦੇ ਨੇ ਫਿਰ ਖਲੋ ਖਲੋ ਕੇ ਹੱਸਦੇ ਨਹੀਂ ਬਵਾ ਮੈਂ 3 ਇੰਚ ਬੜਾ ਮਾਰਕਾ ਮਾਰ ਲਿਆ ਤੁਸੀਂ 3 ਇੰਚ ਆਪਣ ਕੰਦ ਮੇਰੀ 3 ਇੰਚ ਦਾ ਥਮਲਾ ਟਾ ਕੇ ਬੜਾ ਮਾਰਕਾ ਮਾਰ ਲਿਆ ਪੀਲਾ ਪੰਡਾ ਛੇ ਦਾ ਮੇਰੀ ਕੋਠੀ ਤਾਂ ਜਿਲ੍ਹਾ ਦੇ ਦੀ 50 ਸਾਲ ਦੀ ਏ ਕੋਠੀ ਰਜਿਸਟਰ ਹੋਈ ਛੇ ਦਾ ਉਹਦੇ ਲਈ ਪੀਲਾ ਪੰਡਾ ਲੈ ਕੇ ਆਏ ਹੁਣ ਵੀ ਅੱਡੀ ਟਵਾ ਦਿੰਨੇ ਆਈ ਨਹੀਂ ਇਹਨਾਂ ਦੀ ਪੇਸ਼ ਨਹੀਂ ਗਈ ਮੈਂ ਅੱਗੇ ਉਹ ਕ ਖਲੋਗੀ ਮੈਂ ਕਿਹਾ 3 ਇੰਚ ਆਪੀ ਮੇਰਾ ਨੋ ਕਟਾ ਦਿੰਦਾ ਉਹ ਮੇਰੇ ਨੌਕਰ ਨੇ ਫੜ ਕੇ ਵੇਖੋ ਦੂਜੀਆਂ ਦੇ ਵੀਡੀਓ ਪਾਈ ਹੋਏ ਕਿ ਮੈਂ ਤਾਂ ਕੋਈ ਵੀਡੀਓ ਨਹੀਂ ਬਣਾਉਂਦੀ ਕੋਈ ਕੁਝ ਨਹੀਂ ਬਣਾਉਂਦੀ ਕਿਉਂਨੇ ਵੀਡੀਓ ਸਾਰੇ ਪਿੰਡ ਦੇ ਉੱਪਰ ਕਰਵਾਈ ਹੋਣੀ ਚਾਹੀਦੀ ਹਾਂ ਸਾਰੇ ਪਿੰਡ ਦੀ ਫੇਰ ਕਰਨ ਜੇ ਮੇਰਾ ਕੀਤਾ ਸਾਰੇ ਪਿੰਡ ਦੀ ਇਹ ਆਪਣੇ ਤਾਂ ਪਹਿਲਾਂ ਵੇਖ ਲੈਂਦੇ ਆਪਣੇ ਰਿਸ਼ਤੇਦਾਰਾਂ ਦੀਆਂ ਆਪਣੀਆਂ ਵੇਖਣ ਵੀ ਇਹਨਾਂ ਦੀ ਤਾਂ ਏਡੀਆਂ ਥੜੀਆਂ ਨਿਕਲੀਆਂ ਨੇ 4-4 ਫੁੱਟਾਂ ਨਾਲ ਗਲੀ ਮੱਲੀ ਏ ਇੱਕ ਪਾਸੇ ਉਹ ਟੈਂਪੂ ਜਖਲਾਰ ਛੱਡਦੇ ਨੇ ਇੱਕ ਪਾਸੇ ਗੱਡੀ ਖਲਾਰ ਦਿੰਦੇ ਨੇ ਸਾਨੂੰ ਫੇਰ ਹੀ 발발 ਕੇ ਗਲੀਆਂ ਚ ਕਦੇ ਉੱਧਰ ਜਾਣਾ ਪੈਂਦਾ ਕਦੇ ਉੱਧਰ ਜਾਣਾ ਪੈਂਦਾ ਉਹ ਨਹੀਂ ਪਤਾ ਨਾ ਦਾ ਪ੍ਰਸ਼ਾਸਨ ਨੂੰ ਪੇ ਆਪਣਾ ਗਲੀਆਂ ਜਿਹੜੀ ਨਹੀਂ ਮਲਗੀਆਂ ਚਾਹੀਦੀਆਂ ਗਲੀਆਂ ਕਿਉਂ ਮਲਦੇ ਨੇ ਕਿਉਂ ਖਾਲੀ ਨੇ ਰੱਖਦੇ ਫਿਰ ਗਲੀਆਂ ਤੁਸੀਂ ਵੀ ਕੋਈ ਇਲੈਕਟ੍ਰਿਸਕਾਇਤ ਕਰੋਗੇ ਇਸ ਦੀ ਹੁਣ ਕੋਈ ਮੈਂ ਤਾਂ ਕਿਸੇ ਦੀ ਸ਼ਿਕਾਇਤ ਨਹੀਂ ਕੀਤੀ ਨਾ ਬੇਟੇ ਮੈਂ ਮੈਂ ਕਰਨੀ ਵੀ ਨਹੀਂ ਹੈਗੀ ਕਿਸੇ ਦੀ ਕਿਉਂਕਿ ਮੈਨੂੰ ਕਿਸੇ ਨਾਲ ਕੋਈ ਜੈਲਸੀ ਨਹੀਂ ਮੈਨੂੰ ਕਿਸੇ ਨਾਲ ਕੋਈ ਵੈਰ ਨਹੀਂ ਕੋਈ ਨਾ ਮੇਰਾ ਟਾਂਦੇ ਨੇ ਟਾ ਜਾਣ ਮੈਂ ਨਹੀਂ ਕਿਸੇ ਦੀ ਸ਼ਿਕਾਇਤ ਕਰਨੀ ਨਾ ਮੈਂ ਅੱਗੇ ਕੀਤੀ ਗਏ ਮੈਨੂੰ ਦੱਸਣ ਆਂਦੇ ਨੇ ਨਾ ਪੱਪੂ ਦਾ ਇੰਨੇ ਠਵਾਇਆ ਉਹਨੂੰ ਘਰ ਕਰ ਕਰ ਜਾ ਕਹਿੰਦੇ ਨੇ ਵਿੱਚ ਉਹ ਵੀ ਉਹ ਵੀ ਇੱਧੇ ਦੇ ਖੱਤੇ ਇੰਨੇ ਠਵਾਇਆ ਮੈਨੂੰ ਦੱਸਣ ਮੇਰੇ ਇੱਕ ਜਣਾ ਵੀ ਕੋਲ ਆਏ ਵੀ ਮੈਂ ਕਿਸੇ ਨੂੰ ਆਖਿਆ ਹੋਏ ਪਿਆ ਹਾਂ ਉਹਦਾ ਟਾ ਦਿਓ ਕੋਈ ਵੀ ਮੇਰੇ ਕੋਲ ਆਏ ਵਿਹਾਂ ਦੱਸੇ ਪਿੱਤੂ ਆਖਿਆ ਉਹਦਾ ਟਾ ਦਿ ਦੇ ਨਾਲੇ ਮੇਰੇ ਕਹਨੇ ਤੇ ਆਏ ਨੇ ਮੈਨੂੰ ਮੇਰੇ ਕਹਨੇ ਤੇ ਆਏ ਨੇ ਪੀਲਾ ਪੰਜਾ ਲੈ ਕੇ ਪੀਲਾ ਪੰਜਾ ਸਕਰ ਮਤੇ ਨਿੰਚ ਤੇ ਪੀਲਾ ਪੰਜਾ ਹੁੰਦਾ ਨਹੀਂ ਕਿਸੇ ਮਕਸਦ ਲਈ ਆਇਆ ਹੋਏਗਾ ਸਾਡੇ ਦੋਨਾਂ ਦੇ ਢਾਗੇ ਨੇ ਹੋਰ ਨਹੀਂ ਕਿਸੇ ਦਾ ਢਾਇਆ ਹੈ ਨਾ ਜਾਂ ਇੱਕ ਵਿਚਾਰੇ ਉਹਨੇ ਥੜੀ ਆਪਣੇ ਉਹ ਫੌਜੀ ਉਹਨੇ ਥੜੀ ਬਣਾਈ ਸੀ ਆਪਣੇ ਉੱਤੇ ਚੜਨ ਵਾਸਤੇ ਉਹ ਜਾ ਕੇ ਤੇ ਉਹ ਸ਼ੋਫਾ ਜਾ ਕਰ ਗਏ ਨੇ ਉਹਦੀ ਥੜੀ ਜੀ ਢਾਗੇ ਨਿੱਕੀ ਜਿਹੀ ਦੋ ਚਾਰ ਇਟਾਂ ਦੀ ਹੈ ਨਾ ਆ ਕੋਈ ਕਰਕੇ ਗਏ ਨਾ ਇਹ ਨਾ ਇਹ ਥੋੜਾ ਇਕੱਠੇ ਹੋਣ ਕੇ ਤੇ ਆਪਣੇ ਤੁਰ ਜਾਂਦੇ ਨੇ ਸਾਈਨ ਕਰਾ ਕੇ ਤੇ ਪ੍ਰਸ਼ਾਸਨ ਜਦ ਹੀ ਤਿਆਰ ਹੋ ਜਾਂਦਾ ਹੈ ਉਹਨਾਂ ਨੂੰ ਪਹਿਲਾਂ ਪੁਸ਼ਤ ਪ੍ਰਤਾਲ ਕਰਨੀ ਚਾਹੀਦੀ ਏ ਤੇ ਹਾਂ ਕਿੱਥੇ ਚੱਲੇ ਆ ਤਿੰਨ ਇੰਚ ਟਾਣ ਵਾਸਤੇ ਚੱਲੇ ਆ ਪੀਲਾ ਪੰਜਾ ਲੈ ਕੇ ਜੇ ਮੇਰੀਓਂ ਟਾਣ ਆਇਆ ਜੇ ਮੇਰੀ ਇਹਨਾਂ ਸ਼ਿਕਾਇਤ ਕੀਤੀ ਏ ਤੇ ਤਿੰਨ ਇੰਚ ਵਾਸਤੇ ਹੀ ਪੀਲਾ ਪੰਜਾ ਲੈ ਕੇ ਹੁਣ ਉਹ ਤੇ ਹੱਥ ਨਾਲ ਵੀ ਟੜ ਸਕਦੀ ਸੀ ਇਹ ਤੇ ਹੀ ਦਸਵਾ ਹੱਥ ਨਾਲ ਹੀ ਉਹ ਤੇ ਟਾ ਦਿੰਦੇ ਮੈਂ ਕੀ ਕਹਿਣਾ ਸੀ ਮੈਂ ਕੁਝ ਨਹੀਂ ਸੀ ਇਹਨਾਂ ਨੂੰ ਕਹਿਣਾ ਖਾਤਨਾਰੀ ਟਾ ਦਿੰਦੇ ਪਿਛਲੇ ਦਿਨੀ ਨਗਰ ਕਾਉਂਸਲ ਦਰਾਹਾ ਵੱਲੋਂ ਦਰਾਹਾ ਦੇ ਬਾਡ ਨੰਬਰ 10 ਜਿਸ ਨੂੰ ਦਰਾਹਾ ਪਿੰਡ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ ਇੱਥੇ ਜੋ ਗਲੀਆਂ ਦੇ ਵਿੱਚ ਲੋਕਾਂ ਨੇ ਘਰਾਂ 'ਕੇ ਥੇੜੀਆਂ ਬਣਾਈਆਂ ਗਈਆਂ ਨੇ ਉਹ ਥੇੜੀਆਂ ਦੇ ਲਈ ਪੀਲਾ ਪੰਜਾ ਚਲਾਇਆ ਗਿਆ ਸੀ ਤੇ ਪਰੰਤੂ ਇਹ ਜੋ ਪੀਲਾ ਪੰਜਾ ਚਲਾਇਆ ਗਿਆ ਸਿਰਫ ਦੋ ਘਰਾਂ ਦੇ ਅੱਗੇ ਹੀ ਪੀਲਾ ਪੰਜਾ ਚਲਾਇਆ ਗਿਆ ਤੇ ਜਿਸ ਕਰਕੇ ਜੋ ਲੋਕ ਨੇ ਉਹਨਾਂ ਦਾ ਕਹਿਣਾ ਕਿ ਉਹਨਾਂ ਨਾਲ ਭੇਦ ਭਾਪ ਕੀਤਾ ਗਿਆ ਸਾਡੇ ਨਾਲ ਨੇ ਇੱਕ ਹੋਰ ਵਿਅਕਤੀ ਜਿਨ੍ਹਾਂ ਦੇ ਘਰ ਦੀ ਇਹ ਥੇੜੀ ਢਾਈ ਗਈ ਹੈ ਕੀ ਨਾਮ ਹੈ ਤੁਹਾਡਾ ਅਮਰੀਤ ਸਿੰਘ ਜੀ ਹਾਂ ਜਬਰੀਤ ਸਿੰਘ ਜੀ ਕਿਹੜੇ ਮੈਗਨੇਸ਼ਿਓ ਮੈਂ ਆਰਮੀ ਚ ਰਿਟਾਇਰਮੈਂਟ ਆਂ ਜੀ ਅੱਛਾ ਇਹ ਤੁਹਾਡੇ ਜੋ ਥੇੜੀ ਢਾਈ ਗਿਆ ਘਰ ਦੇ ਵਿੱਚ ਕਿੰਨੇ ਕੁ ਥੇੜੀਆਂ ਢਾਈਆਂ ਗਿਆ ਨੇ ਪਿੰਡ ਦੇ ਵਿੱਚੋਂ ਪਿੰਡ ਦੇ ਵਿੱਚੋਂ 2-3 ਢੜੀਆਂ ਢਾਈਆਂ ਦੋ ਤਿੰਨ ਢਾਈਆਂ ਇਹ ਕੀ ਕਾਰਨ ਹੈ ਵੀ ਦੋ ਹੀ ਢਾਈਆਂ ਨੇ हां जी ਵੀ ਕੰਮ ਬਹੁਤ ਵਧੀਆ ਕਰ ਰਹੀ ਹੈ ਨਗਰਪਾਲਿਕਾ ਕਰ ਰਹੀ ਆ ਤਾਂ ਸਾਰਿਆਂ ਦਾ ਹੋਣਾ ਚਾਹੀਦਾ ਇਹ ਭੀਤ ਭਾਵ ਵਾਲੀ ਗੱਲ ਹੋ ਗਈ ਕਿ ਦੋ ਢਾ ਲੋ ਜਾਂ ਇੱਕ ਢਾ ਲੋ ਇਹ ਨਹੀਂ ਹੋਣਾ ਚਾਹੀਦਾ ਤੇ ਕਿਸੇ ਨੇ ਕੋਈ ਸ਼ਿਕਾਇਤ ਕੀਤੀ ਸੀ ਨਾ ਸਾਡੀ ਸਾਨੂੰ ਕੋਈ ਪਤਾ ਨਹੀਂ ਇਹਦੇ ਬਾਰੇ ਕੋਈ ਨਾ ਨਾ ਸਾਨੂੰ ਕਿਸੇ ਨੇ ਕੋਈ ਦੱਸਿਆ ਮਤਲਬ ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਤੱਕਾ ਹੋਇਆ ਤੱਕਾ ਹੋਇਆ ਜੀ ਬੇਨਸਾਫੀ ਹੋਈ ਹੈ ਸਾਡੇ ਨਾਲ ਇਹ ਸਾਰੇ ਸ਼ਹਿਰ ਚ ਕਰ ਬੋਣੇ ਹਾਂ ਜ ਸਾਰੇ ਸਾਰਾ ਹੀ ਹੋਣਾ ਚਾਹੀਦਾ ਹਾਂਜੀ ਪ੍ਰੋਜੈਕਟ ਕਿਨਾਂ ਦਾ ਤੋੜਾ ਮੇਰਾ ਨਾਮ ਕੁਲਦੀਪ ਸਿੰਘ ਦਾ ਪ੍ਰਾਪਤ ਹੈ। ਅਲਬੀ ਜੀ ਇੱਕ ਦਰਾਹਾ ਬਾਰਡ ਨੰਬਰ 10 ਤੇ ਇੱਕ ਬੀਬੀ ਜੀ ਨੇ ਪਰਮਜੀਤ ਕੌਰ ਉਹਨਾਂ ਨੇ ਇਲਜ਼ਾਮ ਲਾਇਆ ਨੇ ਕਿ ਤੁਸੀਂ ਸ਼ਿਕਾਇਤ ਕਰਕੇ ਜੋ ਉਹਨਾਂ ਦੀ ਕੰਦ ਹੈ ਕੰਦ ਦੇ ਉੱਪਰ ਜੋ ਡਿਜ਼ਾਈਨ ਆ ਉਹ ਟਵਾਇਆ ਕੀ ਕੀ ਇਹਦੇ ਪਿੱਛੇ ਪਿੱਛੇ ਕੀ ਅਸਲੀਅਤ ਹੈ ਦੇਖੋ ਉੱਥੇ ਸਾਡਾ ਮੇਰੀ ਕਾਚੀ ਜੀ ਦਾ ਘਰ ਹੈ ਉੱਥੇ ਉਹਨਾਂ ਦੇ ਘਰ ਦੇ ਸਾਹਮਣੇ ਪਰ ਜਦੋਂ ਉਹਨਾਂ ਨੇ 6 ਇੰਚੀ ਬਾਹਰ ਕੰਦ ਰੱਖੀ ਹੈ ਤਾਂ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਇਹ ਤਰਿਕਾ ਇਹਨਾਂ 10 20 15-20 ਦਿਨ ਤੋਂ ਮਸਲਾ ਚੱਲ ਰਿਹਾ ਹੈ ਅਸੀਂ ਉਹ ਬੇਨਤੀ ਕੀਤੀ ਘਰ ਸੁਨੇਹੇ ਭੇਜੇ ਕਾਉਂਸਲਰ ਜ਼ਾਬਾਨ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਇਹ ਜਿਹੜਾ ਹੈਗਾ ਉਹ ੜਕਾ ਚੀਜ਼ ਦਾ ਜਿਹੜਾ ਵੀ ਡਿਜ਼ਾਈਨ ਆਪਣਾ ਕਿਸ ਨੇ ਅਗਲੇ ਅੰਦਰ ਪਾਉ ਆਪਣੇ ਬਾਹਰ ਡਿਜ਼ਾਈਨ ਨਹੀਂ ਪਾਇਦਾ ਹੈਗਾ 6 ਇੰਚ ਕੰਨ ਬਾਹਰ ਕੱਢ ਰਹੇ ਸੀ ਉਹਨਾਂ ਦੀਆਂ ਫੋਟੋਆਂ ਤੇ ਵੀਡੀਓ ਸਾਡੇ ਕੋਲ ਹੈਗੀਆਂ ਬੜੀ ਅਸੀਂ ਨਿਮਰਤਾਪੂਰਨ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਇਹ ਕੰਮ ਨਾ ਕਰੋ ਜਦੋਂ ਨਹੀਂ ਰੁਕੇ ਤਾਂ ਅਖੀਰ ਅਸੀਂ ਕਾਉਂਸਲਰ ਆਪਣੇ ਕਮੇਟੀ ਦੇ ਅਸਟਰਾਂ ਸ਼ਿਕਾਇਤ ਕੀਤੀ ਹੈ ਤੇ ਉੱਥੋਂ ਜਿਹੜੇ ਅਧਿਕਾਰੀ ਆਏ ਨੇ ਤੇ ਅਧਿਕਾਰੀਆਂ ਨੇ ਆ ਕੇ ਉਹ ਮਸ਼ੀਨ ਨਾਲ ਲੈ ਕੇ ਆਏ ਨੇ ਪਰ ਉਹ ਮਸ਼ੀਨ ਚਲਾਈ ਨਹੀਂ ਉਹਨੇ ਇਹਨਾਂ ਨੇ ਕਿਹਾ ਇਹਨਾਂ ਨੇ ਆਪ ਤੋੜ ਕੇ ਉਹ ਅੰਦਰ ਕਰ ਲਿਆ ਹੋਰ ਕੋਈ ਮਸਲਾ ਨਹੀਂ ਹੈਗਾ ਸਾਨੂੰ ਕਈ ਸੀ ਇਦਾਂ ਕੋਈ ਲੱਗ ਪਿਆ ਨਹੀਂ ਹੋਰ ਮਸਲਾ ਹੋ ਦੇਤੋ ਇੱਕ ਵੀਰ ਜਿਹੜਾ ਨੇ ਕਿਹਾ ਵੀ ਸਾਨੂੰ ਕਿਸੇ ਵੀ ਐਮਸੀ ਨੇ ਇਸ ਬਾਰੇ ਪਹਿਲਾਂ ਨਹੀਂ ਦੱਸਿਆ ਤੇ ਨਾ ਹੀ ਸਾਨੂੰ ਨਗਰ ਕਾਉਂਸਲ ਨੇ ਕੋਈ ਨੋਟਿਸ ਭੇਜਿਆ ਵੀ ਸਾਡੇ ਦੇ ਸਿੱਧਾ ਹੀ ਪੀਲਾ ਪੰਜਾ ਲੈ ਕੇ ਆ ਗਏ ਨਹੀਂ ਤਕਰੀਬਨ 20 ਦਿਨ ਤੋਂ ਮਸਲਾ ਚੱਲ ਰਿਹਾ ਸੀ ਇਹ ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਵੀ ਕੌਣ ਕਮੇਟੀ ਨੇ ਉਹਨਾਂ ਨੂੰ ਨੋਟਿਸ ਭੇਜਿਆ ਕਿ ਨਹੀਂ ਭੇਜਿਆ ਮੈਨੂੰ ਇਹ ਚੀਜ਼ ਦਾ ਮਤਲਬ ਮਸਲਾ ਨਹੀਂ ਹੈਗਾ ਪਰ 20 ਦਿਨ ਤੋਂ ਇਹ ਮਸਲਾ ਚੱਲ ਰਿ ਅਸੀਂ ਵੀ ਖੁਦ ਘਰ ਜਾ ਕੇ ਮੇਰੇ ਚਾਚਾ ਜੀ ਨੇ ਖੁਦ ਇਹਨਾਂ ਦਾ ਘਰ ਆ ਉੱਤੇ ਇਹਨਾਂ ਨੇ ਖੁਦ ਜਾ ਕੇ ਤੇ ਬੇਨਤੀਆਂ ਕੀਤੀਆਂ ਵੀ ਇਹ ਕੰਮ ਨਾ ਕਰੋ ਜੇ ਆਪਾਂ ਹੀ ਗਲੀਆਂ ਦੱਬਣ ਲੱਗੇ ਤਾਂ ਗਲੀਆਂ ਦੇ ਵਿੱਚ ਰਹੂਗਾ ਕੀ ਆਪਣੇ ਕੋਲ ਇੰਨੀ ਨਹੀਂ ਜਗ੍ਹਾ ਹੈ ਆਪਣੇ ਕੋਲ ਜਗ੍ਹਾ ਬਥੇਰੀ ਹੈ ਅੰਦਰ ਪਾਸੇ ਆਪਾਂ ਕੰਦ ਕਰ ਲਈਏ ਤੇ ਬਾਹਰ ਗਲੀਆਂ ਛੱਡ ਲਈਏ ਜੇ ਗਲੀਆਂ ਦੱਬਾਂਗੇ ਤਾਂ ਗਲੀਆਂ ਦੱਬਣਾ ਕੋਈ ਸਹੀ ਗੱਲ ਨਹੀਂ ਹੈ ਇੱਕ ਕਲਬੂ ਜੀ ਉਹਨਾਂ ਨੇ ਇੱਕ ਦਿੱਤੀਆ ਸੁਜੈਸ਼ਨ ਵੀ ਜੋ ਸਾਰਾ ਪਿੰਡ ਆ ਜਾਂ ਸ਼ਹਿਰ ਆ ਇਸ ਵਿੱਚ ਇਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਦੋ ਘਰਾਂ ਦੇ ਉੱਪਰ ਕਾਰਵਾਈ ਹੋਈ ਹੈ ਕੀ ਕਹੋਗੇ ਇਸ ਬਾਰੇ ਦੇਖੋ ਹਮਾਨੂ ਦਾ ਉਸ ਚੀਜ਼ ਦੀ ਤਕਲੀਫ ਸੀ ਜਿਹੜਾ ਨਵਾਂ ਕਬਜ਼ਾ ਹੋ ਰਿਹਾ ਸੀ ਅਸੀਂ ਉਸ ਚੀਜ਼ ਦੀ ਇਹਨਾਂ ਦੇ ਬਾਈ ਨੇਮ ਦਰਖਾਸਤ ਦਿੱਤੀ ਸੀ ਕਮੇਟੀ ਨੇ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ ਤੇ ਬਾਕੀ ਜੀ ਉਹ ਉਹਨਾਂ ਨੇ ਕਿਤੇ ਕਰਵਾਉਣੀ ਹੈ ਤਾਂ ਕਰਵਾ ਸਕਦੇ ਨੇ ਅਸੀਂ ਉਹ ਚੀਜ਼ ਦਾ ਸਵਾਗਤ ਕਰਾਂਗੇ ਧੰਨਵਾਦ